ਸਰਪੰਚ ਸਾਹਿਬ, ਹਾਈ ਕੋਰਟ ਨੇ ਪੰਚਾਇਤਾਂ ਨੂੰ ਬਹਾਲ ਕੀਤਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਜਿਹੜੇ ਅਧੂਰੇ ਕੰਮ ਪਿੰਡਾਂ ਦੇ ਰਹਿੰਦੇ ਆ ਸਰਪੰਚਾਂ ਦੇ, ਜੋ ਵੀ ਵਿਕਾਸ ਦੇ, ਉਹ ਹੋ ਸਕਣਗੇ। ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ ਵੀ ਜਿਨ੍ਹਾਂ ਨੇ ਸਰਪੰਚ ਫੇਰ ਮੁੜ ਕੇ ਬਹਾਲ ਕਰੇ ਆ।
ਸਰਕਾਰ ਨੂੰ ਆਈ ਨੂੰ 1.5 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਹੈ, ਇਹਨਾਂ ਦੀ ਕਾਰਗੁਜ਼ਾਰੀ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਹੈ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਨੇ?
ਬਿਨਾਂ ਕਰਪਸ਼ਨ ਰਹਿਤ ਕਰਨ ਵਾਲਾ ਮੁਲਕ ਬਣਾਉਣ ਦੀ ਬਹੁਤ ਕੋਸ਼ਿਸ਼ ਕਰ ਰਹੇ ਆ ਉਹ। ਉਹ ਗਰਾਊਂਡ ਬਣਾਈ ਹੋਈ ਇਸ ਕਰਕੇ ਆ ਵੀ ਬੱਚੇ ਨਸ਼ਿਆਂ ਤੋਂ ਬਚਣ।
ਤੁਸੀਂ ਦੇਖ ਰਹੇ ਹੋ SMZ news ਤੇ ਮੈਂ ਹਾਂ ਅਮਨਦੀਪ। ਇਸ ਟਾਈਮ ਅਸੀਂ ਮੌਜੂਦ ਹਾਂ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਪੱਖੋਵਾਲ ਵਿਖੇ, ਜਿੱਥੇ ਸਾਡੇ ਨਾਲ ਮੌਜੂਦ ਨੇ ਇੱਕ ਸਮਾਜ ਸੇਵੀ ਤੇ ਮੌਜੂਦਾ ਸਰਪੰਚ ਚਰਨਜੀਤ ਸਿੰਘ ਜੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਿਛਲੇ ਦਿਨੀ Punjab ਸਰਕਾਰ ਵੱਲੋਂ ਜੋ ਪੰਚਾਇਤਾਂ ਭੰਗ ਕੀਤੀਆਂ ਗਈਆਂ ਸੀ, ਹਾਈ ਕੋਰਟ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਝਾੜ ਪਾਉਂਦਿਆਂ ਪੰਚਾਇਤਾਂ ਦੁਬਾਰੇ ਬਹਾਲ ਕੀਤੀਆਂ ਹਨ। ਪਹਿਲਾਂ ਨਿਊਜ਼ ਚੈਨਲ ਤੇ ਸਵਾਗਤ ਕਰ ਲਿਆ ਸਰਪੰਚ ਸਾਹਿਬ। ਸਰਪੰਚ ਸਾਹਿਬ, ਤੁਹਾਡਾ SMZ news ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਆਉਣ 'ਤੇ। ਸਤਿ ਸ਼੍ਰੀ ਅਕਾਲ, ਸਾਰੇ ਜਿੰਨੇ ਸਰੋਤੇ ਸੁਣਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਰਪੰਚ ਸਾਹਿਬ, ਹਾਈ ਕੋਰਟ ਨੇ ਸਰਪੰਚਾਂ ਨੂੰ ਪੰਚਾਇਤਾਂ ਨੂੰ ਬਹਾਲ ਕੀਤਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਬਹੁਤ ਵਧੀਆ ਗੱਲ ਆ। ਜਿਹੜੇ ਅਧੂਰੇ ਕੰਮ ਪਿੰਡਾਂ ਦੇ ਰਹਿੰਦੇ ਆ ਸਰਪੰਚਾਂ ਦੇ, ਜੋ ਵੀ ਵਿਕਾਸ ਦੇ, ਉਹ ਹੋ ਸਕਣਗੇ। ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ ਵੀ ਜਿਨ੍ਹਾਂ ਨੇ ਸਰਪੰਚ ਫੇਰ ਮੁੜ ਕੇ ਬਹਾਲ ਕਰੇ ਆ।
ਕਿਹੜੇ ਕਿਹੜੇ ਕੰਮ ਅਧੂਰੇ ਪਏ ਨੇ ਜੋ ਤੁਸੀਂ ਪੰਚਾਇਤਾਂ ਦੁਆਰੇ ਬਹਾਲ ਹੋਈਆਂ ਨੇ, ਉਹ ਕਰੋਗੇ?
ਦੇਖੋ ਜੀ, ਪਿੰਡਾਂ 'ਚ ਗਲੀਆਂ ਨਾਲੀਆਂ ਦੇ ਕੰਮ ਬਹੁਤ ਨੇ ਹਲੇ ਬਾਕੀ। ਜਿਹੜੇ ਕੰਮ ਵਿੱਚ ਅਧੂਰੇ ਰਹਿ ਗਏ, ਜਿਵੇਂ ਕਿ ਕੰਮ ਸ਼ੁਰੂ ਹੋਏ ਹੋਏ ਸੀ, ਉਹਨਾਂ ਦੀਆਂ ਪੇਮੈਂਟਾਂ ਸਾਰੀਆਂ ਜਿੰਨੀਆਂ ਫਰਮਾਂ, ਸੀਮੈਂਟ ਵਾਲੀ ਬਜਰੀ ਹੋ ਗਈ, ਇੰਟਰਲੋਕ ਹੋ ਗਿਆ, ਲਾਲ ਟਾਇਲ ਦੂਜੀ ਇੱਟ ਹੋ ਗਈ, ਉਹਨਾਂ ਦੀਆਂ ਸਾਰੀਆਂ ਪੇਮੈਂਟ ਸਰਪੰਚਾਂ ਦੇ ਸਿਰਾਂ 'ਤੇ ਸਾਰਿਆਂ ਦੇ ਭਾਰ ਆ, ਬਕਾਇਆ ਦੇਣ ਵਾਲਾ ਪਿਆ। ਫਰਮਾਂ ਸਰਪੰਚਾਂ ਨੂੰ ਫੋਨ ਕਰਦੀਆਂ ਵਾਰ-ਵਾਰ, ਸਰਪੰਚ ਹੁਣ ਦੇ ਨਹੀਂ ਪਾ ਰਹੇ। ਜੂਸੀਆਂ ਹੋਈਆਂ ਹੋਈਆਂ, ਹਾਲਾਂਕਿ ਮੇਰੇ ਪਿੰਡ ਦੀਆਂ ਸਾਰੀਆਂ ਜੂਸੀਆਂ ਟੋਟਲ ਹੋਇਆ ਆ, ਪਰ ਮੇਰੇ 10-15 ਲੱਖ ਰੁਪਈਆ ਮੇਰੀ ਵੀ ਦੇਣਦਾਰੀ ਪਈ ਆ ਹਲੇ।
ਜਿਹੜਾ ਹਾਈ ਕੋਰਟ ਨੇ ਫੈਸਲਾ ਲਿਆ ਗਿਆ, ਕਿਤੇ ਨਾ ਕਿਤੇ ਸਰਪੰਚਾਂ ਦੇ ਪ੍ਰਤੀ ਇਹ ਤੁਹਾਨੂੰ ਵਧੀਆ ਫੈਸਲਾ ਲੱਗਦਾ, ਕਿਉਂਕਿ ਜੋ ਪੇਮੈਂਟਾਂ ਪਈਆਂ ਨੇਗੀਆਂ ਉਹ ਪੂਰੀਆਂ ਕੀਤੀਆਂ ਜਾ ਸਕਣਗੀਆਂ। ਜੇਕਰ ਗੱਲ ਕਰੀਏ ਆਪਾਂ Aam Aadmi Party ਸਰਕਾਰ ਦੀ, ਸਰਕਾਰ ਨੂੰ ਆਈ ਨੂੰ 1.5 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਹੈ, ਇਹਨਾਂ ਦੀ ਕਾਰਗੁਜ਼ਾਰੀ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਹੈ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਨੇ?
ਦੇਖੋ ਜੀ, ਬਹੁਤ ਵਧੀਆ ਕਾਰਗੁਜ਼ਾਰੀ ਆ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਤਾਂ ਕੋਈ ਕਹਿਣ ਵਾਲੀ ਗੱਲ ਹੀ ਨਹੀਂ। ਬਿਲਕੁਲ ਬਹੁਤ ਸਾਫ਼ ਸੁਥਰੇ ਅਤੇ ਬਿਨਾਂ ਕਰਪਸ਼ਨ ਰਹਿਤ ਕਰਨ ਵਾਲਾ ਮੁਲਕ ਬਣਾਉਣ ਦੀ ਬਹੁਤ ਕੋਸ਼ਿਸ਼ ਕਰ ਰਹੇ ਆ ਉਹ, ਅਤੇ ਬਹੁਤ ਵਧੀਆ ਸਾਨੂੰ ਤਾਂ ਲੱਗਦਾ ਜੀ ਸਰਕਾਰ ਵਧੀਆ ਚੱਲਦੀ ਆ।
ਤੁਸੀਂ ਇੱਕ ਸਮਾਜ ਸੇਵੀ ਹੋ, ਤੁਸੀਂ ਪਿੰਡ ਦੇ ਵਿੱਚ ਵਿਚਰਦੇ ਹੋ, ਨੌਜਵਾਨ ਵਰਗ ਦੇ ਵਿੱਚ ਵੀ ਵਿਚਰਦੇ ਹੋ, ਅਤੇ ਜੇਕਰ ਗੱਲ ਕਰੀਏ ਆਪਾਂ ਪਿੰਡ ਦੇ ਲਈ, ਤੁਸੀਂ ਹੁਣ ਤੱਕ ਕਿਹੜੇ ਕਿਹੜੇ ਸਮਾਜਿਕ ਕੰਮ ਕਰ ਚੁੱਕੇ ਹੋ?
ਅਸੀਂ ਜੀ 70 ਰਾਹ ਇੰਟਰਲੋਕ ਟਾਇਲ ਦੇ ਬਣਾਤੇ ਪੱਖੋਵਾਲ 'ਚ। ਜਿਹੜੇ ਰਸਤੇ ਪਿੰਡ ਦੇ ਅੰਦਰਲੇ ਪਾਸੇ ਰਸਤੇ ਬਲੋਕ ਹੋ ਗਏ ਸੀ ਵੀ ਆਹ ਪੱਤੀ ਨੂੰ ਇਹਦਾ ਰਾਹ ਨਹੀਂ ਜਾਂਦਾ, ਇੱਧਰੋਂ ਇਹਦਾ ਰਾਹ ਨਹੀਂ ਜਾਂਦਾ, ਉਹ ਅਸੀਂ ਲੋਕਾਂ ਦੀ ਮਿਹਨਤ ਤਰਲਾ ਕਰਕੇ, ਭਾਈਬੰਦੀ ਕਰਕੇ ਉਹ ਅਸੀਂ ਰਾਹ ਚਾਲੂ ਕਰੇ ਆ। ਸਭ ਤੋਂ ਵੱਡੀ ਗੱਲ ਤਾਂ ਸਾਡੇ NRI ਭਰਾ ਨੇ ਜਿਹੜੇ, ਜਾਂ ਸਾਡੇ ਜਿੰਨੇ ਵੀ ਨਗਰ ਦੇ ਨੌਜਵਾਨ ਨੇ, ਉਹ ਸਾਰੇ ਸਾਡੇ ਨਾਲ ਨੇ। ਉਹ ਅਸੀਂ ਸਾਡੇ ਇੱਥੇ ਗਰਾਊਂਡ ਹੈ ਨਹੀਂ ਸੀ, ਅਸੀਂ ਬਹੁਤ ਵੱਡਾ ਸਟੇਡੀਅਮ ਬਣਾਇਆ, 35-40 ਲੱਖ ਰੁਪਈਆ ਲਾਇਆ, ਸਾਰੇ ਨਗਰ ਦੇ ਸਹਿਯੋਗ ਨਾਲ ਅਤੇ NRI ਭਰਾਵਾਂ ਦੇ ਸਹਿਯੋਗ ਨਾਲ ਉਹ ਅਸੀਂ ਨਵੇਤਰੇ ਚਾੜ੍ਹਿਆ।
ਯੂਥ ਜਿਹੜਾ ਨੌਜਵਾਨ ਵਰਗ ਆ, ਕਿਤੇ ਨਾ ਕਿਤੇ ਆਪਾਂ ਸੋਸ਼ਲ ਮੀਡੀਆ 'ਤੇ ਵੀਡੀਓ ਦੇਖਦੇ ਆਂਗੇ, ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਨਜ਼ਰ ਆ ਰਿਹਾ ਹੈਗਾ, ਉਹਨਾਂ ਨੂੰ ਕੀ ਸੁਨੇਹਾ ਤੁਹਾਡਾ?
ਦੇਖੋ ਜੀ, ਅਸੀਂ ਜਿਹੜੀ ਉਹ ਤੁਹਾਨੂੰ ਮੈਂ ਗਰਾਊਂਡ ਦੀ ਗੱਲ ਕਰੀ ਆ, ਉਹ ਗਰਾਊਂਡ ਬਣਾਈ ਹੋਈ ਇਸ ਕਰਕੇ ਆ ਵੀ ਬੱਚੇ ਨਸ਼ਿਆਂ ਤੋਂ ਬਚਣ। ਸਾਡੀਆਂ ਕੁੜੀਆਂ ਸਵੇਰੇ ਸਾਰੇ 6 ਵਜੇ ਤੋਂ ਉਹ 8 ਵਜੇ ਤੱਕ 35-40 ਕੁੜੀਆਂ ਹੁੰਦੀਆਂ। ਇੱਕ ਟੀਚਰ ਆ ਸਾਡੀ ਕੁੜੀ, ਇੱਕ ਮੁੰਡਾ ਸਾਡਾ ਕੋਚ ਆ ਇੱਥੇ ਪਿੰਡੋਂ ਹੀ। ਉਹ ਸਵੇਰੇ ਸਾਰੇ ਸਾਡੀਆਂ ਕੁੜੀਆਂ Punjab ਖੇਡ ਆਈਆਂ, ਨੈਸ਼ਨਲ ਖੇਡ ਆਈਆਂ ਬੱਚੀਆਂ, ਅਤੇ ਮੁੰਡੇ ਤਾਂ ਉੱਥੇ ਆਥਣ ਸਵੇਰ ਤੋਂ ਇੰਨੇ ਹੁੰਦੇ ਆ ਬਹੁਤ ਜ਼ਿਆਦਾ। ਅਸੀਂ ਨਸ਼ਿਆਂ ਤੋਂ ਬਚਣ ਕਰਕੇ ਹੀ ਉਹ ਬੱਚਿਆਂ ਨੂੰ ਇੱਧਰ ਸਟੇਡੀਅਮ ਬਣਾ ਕੇ ਦਿੱਤਾ ਵੀ ਯੂਥ ਇੱਧਰ ਲੱਗਿਆ ਰਹੇ।
ਯੂਥ ਦਾ ਉਹ ਖਰਚਾ ਜੋ ਯੂਥ ਆਉਂਦਾ ਇਸ ਵੇਲੇ, ਉਹਨਾਂ ਦਾ ਖਰਚਾ ਕੌਣ, ਸਰਕਾਰ ਵੱਲੋਂ ਮਦਦ ਕੀਤੀ ਜਾ ਰਹੀ ਹੈ ਜਾਂ ਪਿੰਡ ਪੱਧਰ 'ਤੇ ਮਦਦ ਹੋ ਰਹੀ ਹੈ?
ਦੇਖੋ ਜੀ, ਹਲੇ ਤਾਂ ਪਿੰਡ ਪੱਧਰ 'ਤੇ ਹੀ ਆ। ਸਾਡੇ ਸਮਾਜ ਸੇਵੀ ਨੇ ਮੁੰਡੇ, ਉਹ ਮਦਦ ਕਰਦੇ ਆ, ਫੁੱਟਬਾਲਾਂ ਲਿਆਤੀਆਂ, ਵਰਦੀਆਂ ਲਿਆਤੀਆਂ, ਇੱਦਾਂ ਦੇ ਸਹਿਯੋਗ ਅਤੇ ਸਟੇਡੀਅਮ ਸਾਰਾ ਬਹੁਤ ਵਧੀਆ ਚੱਲੀ ਆ। ਸਾਡੇ ਪੱਖੋਵਾਲ ਦੀਆਂ ਟੀਮਾਂ, ਫੁੱਟਬਾਲ ਦੀਆਂ ਦੋ ਟੀਮਾਂ ਨੇ, ਬਹੁਤ ਹੀ ਤਕੜੀਆਂ ਟੀਮਾਂ ਨੇ। ਨਾਂ ਆ ਪੱਖੋਵਾਲ ਦਾ ਫੁੱਟਬਾਲ ਦੀ ਟੀਮ ਦਾ ਵੀ ਹਾਂ ਪੱਖੋਵਾਲ 'ਚ ਹੈ ਕੋਈ ਟੀਮ।
ਅਤੇ ਨੌਜਵਾਨ ਨੂੰ ਸੁਨੇਹਾ, ਨੌਜਵਾਨ ਬਾਹਰਲੇ ਮੁਲਕਾਂ ਦਾ ਰੁੱਖ ਕਰ ਰਹੇ ਨੇਗੇ, ਉਹਨਾਂ ਨੂੰ ਸੁਨੇਹਾ ਕੀ ਰਹੇਗਾ ਤੁਹਾਡਾ?
ਦੇਖੋ ਜੀ, ਇੱਕ ਦੌੜ ਲੱਗੀ ਹੋਈ ਆ, ਇੱਥੇ ਘਾਟਾ ਕੋਈ ਨਹੀਂ ਹੈ। ਜੇ ਅਸੀਂ ਇੱਥੇ ਕੋਈ ਵੀ ਕਾਰੋਬਾਰ ਕਰਨਾ ਚਾਹੁੰਦੇ ਹਾਂ ਤਾਂ ਵਧੀਆ, ਪਰ ਥੋੜ੍ਹਾ ਜਿਹਾ ਲੋਕ ਸਿਸਟਮ ਕਰਕੇ ਕਹਿ ਲਓ ਜਾਂ ਬੱਚਿਆਂ ਦਾ ਵੀ ਦੌੜ ਹੀ ਆ ਵੀ ਹਾਂ ਜੀ ਮੈਂ ਤਾਂ ਬਾਹਰ ਜਾਣਾ ਹੀ ਜਾਣਾ, ਉਹਨਾਂ ਨੂੰ ਕੁਛ ਕਹਿ ਨਹੀਂ ਸਕਦੇ। ਪਰ ਜੇ ਇੱਥੇ ਵੀ ਬਹੁਤ ਕੁਛ ਆ, ਜੇ ਬੰਦਾ ਮਨ ਲਾ ਕੇ ਕੰਮ ਕਰੇ, ਮੇਰੇ ਹਿਸਾਬ ਨਾਲ ਜਾਣ ਦੀ ਲੋੜ ਨਹੀਂ ਹੈ।
ਗੱਲ ਮਤਲਬ ਜੇ ਵੀ ਨੌਜਵਾਨ ਚਾਹੇ ਤਾਂ ਇੱਥੇ ਵੀ ਆਪਦੇ ਆਪ ਨੂੰ ਸੈੱਟ ਕਰ ਸਕਦਾ ਹੈ।
ਬਿਲਕੁਲ।
ਤੁਹਾਡਾ ਕਹਿਣਾ ਇਹ ਆ। ਨੰਬਰ ਜਿਹੜਾ ਇੱਕ ਗੱਲ ਹੋਰ ਤੁਹਾਡੇ ਨਾਲ ਕਰਾਂਗੇ ਅਸੀਂ ਸਰਪੰਚ ਸਾਹਿਬ, ਸਰਪੰਚੀ ਦੀਆਂ ਵੋਟਾਂ ਆ ਰਹੀਆਂ ਨੇਗੀਆਂ, ਪਿੰਡ ਪੱਧਰ 'ਤੇ ਹੁੰਦਾ ਇਹ ਸਿਸਟਮ, ਲੜਾਈ ਝਗੜੇ ਵੀ ਹੋ ਜਾਂਦੇ ਨੇ, ਪਿੰਡ ਵਾਸੀਆਂ ਨੂੰ ਤੁਹਾਡਾ ਕੀ ਕਹਿਣਾ ਗਾ?
ਦੇਖੋ ਜੀ, ਮੈਂ ਇਹ ਕਹਿਣਾ ਵੀ ਜਿਹੜਾ ਪੱਖੋਵਾਲ ਪਿੰਡ ਆ, ਇਹ ਸਾਰੇ ਪਿੰਡਾਂ ਦਾ ਧੁਰਾ। ਸਾਡੇ ਇੱਥੇ ਘੱਟੋ ਘੱਟ ਆਲੇ ਦੁਆਲੇ 20 ਪਿੰਡ ਆ ਜਿਹੜੇ ਪੱਖੋਵਾਲੋਂ ਹੀ ਹਰ ਇੱਕ ਚੀਜ਼ ਮਿਲਦੀ ਆ ਉਹਨਾਂ ਨੂੰ। ਪੱਖੋਵਾਲ ਵਧੀਆ ਪਿੰਡ ਆ। ਸਾਡਾ ਜਿਹੜਾ ਪੱਖੋਵਾਲ ਪਿੰਡ ਆ, ਬਹੁਤ ਹੀ ਮਹਾਜਨ ਪਿੰਡ ਆ।
ਇੱਥੇ ਅੱਜ ਤੱਕ ਨਾ ਕੋਈ ਲੜਾਈ ਹੋਈ ਆ, ਨਾ ਕੋਈ ਚੜ੍ਹਾਈ। ਅਸੀਂ ਜੇ ਅੱਜ ਇਲੈਕਸ਼ਨ ਹੁੰਦੀ ਆ, ਕੱਲ੍ਹ ਨੂੰ ਇੱਕ ਦੂਜੇ ਦੇ ਭੋਗਾਂ ਸ਼ੋਗਾਂ 'ਤੇ ਜਾਂਦੇ ਹਾਂ, ਕੋਈ ਨੋ ਪ੍ਰੋਬਲਮ, ਸਾਨੂੰ ਕੋਈ ਕਿਸੇ ਨਾਲ ਕੋਈ ਇੱਦਾਂ ਦੀ ਦਿੱਕਤ ਨਹੀਂ ਹੈ।
ਮਤਲਬ ਪਿੰਡ ਵੋਟ ਪੱਧਰ ਅਲੱਗ ਹੈਗਾ, ਵਿਚਰਨਾ ਅਲੱਗ ਆ, ਲੋਕ ਵਧੀਆ ਵਿਚਰਦੇ ਨੇ।
ਬਿਲਕੁਲ।
SMZ ਨੂੰ ਨਾਲ ਗੱਲ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਇਹ ਸਨ ਸਰਪੰਚ ਚਰਨਜੀਤ ਸਿੰਘ ਜੀ ਪੱਖੋਵਾਲ ਤੇ ਸਮਾਜ ਸੇਵੀ। ਇਹਨਾਂ ਨਾਲ ਗੱਲਬਾਤ ਕਰੀ, ਇਹਨਾਂ ਨੇ ਕਿਹਾ ਵੀ ਜੋ ਹਾਈ ਕੋਰਟ ਨੇ ਫੈਸਲਾ ਲਿਆ ਹੈ ਉਹ ਬਹੁਤ ਸ਼ਲਾਘਾਯੋਗ ਫੈਸਲਾ ਗਾ, ਜੋ ਅਧੂਰੇ ਪਏ ਕੰਮ ਨੇਗੇ ਉਹ ਨੇਪਰੇ ਚਾੜ੍ਹੇ ਜਾਣਗੇ। ਕੈਮਰਾਮੈਨ ਅਮਰੀਕ ਦੇ ਨਾਲ ਮੈਂ ਅਮਨਦੀਪ, SMZ news, Ludhiana.